ਹਲਕਾ ਦੀਨਾਨਗਰ ਅਧੀਨ ਆਉਂਦੇ ਪੁਲਿਸ ਸਟੇਸ਼ਨ ਦੋਰਾਂਗਲਾ ਦੇ ਪਿੰਡ ਸੇਖਾ ਵਿਖੇ ਸ਼ਮਸ਼ਾਨ ਘਾਟ ਵਿੱਚ ਸਵੇਰੇ ਤੜਕਸਾਰ ਇੱਕ ਨੌਜਵਾਨ ਦੀ ਲਾਸ਼ ਮਿਲਣ ਦੀ ਖਬਰ ਮਿਲੀ ਹੈ। ਜਾਣਕਾਰੀ ਅਨੁਸਾਰ ਪਿੰਡ ਦੇ ਇੱਕ ਕਿਸਾਨ ਵੱਲੋਂ ਸ਼ਮਸ਼ਾਨ ਘਾਟ ਨੇੜੇ ਆਪਣੇ ਖੇਤਾਂ ਵੱਲ ਗੇੜਾ ਮਾਰਨ ਗਿਆ ਤਾਂ ਉਸਨੇ ਸ਼ਮਸ਼ਾਨ ਘਾਟ ਵਿੱਚ ਇੱਕ ਨੌਜਵਾਨ ਦੀ ਲਾਸ਼ ਪਈ ਵੇਖੀ, ਜਿਸ ਵੱਲੋਂ ਤੁਰੰਤ ਪਿੰਡ ਸੇਖਾ ਦੇ ਸਰਪੰਚ ਨੂੰ ਇਸ ਸੰਬੰਧੀ ਜਾਣੂ ਕਰਵਾਇਆ ਗਿਆ। ਸਰਪੰਚ ਵੱਲੋਂ ਤੁਰੰਤ ਇਸ ਦੀ ਸੂਚਨਾ ਪੁਲਿਸ ਥਾਣਾ ਦੋਰਾਂਗਲਾ ਵਿਖੇ ਦਿੱਤੀ ਗਈ। ਇਸ ਮੌਕੇ ਏਐਸਆਈ ਭੁਪਿੰਦਰ ਸਿੰਘ ਵੱਲੋਂ ਪੁਲਿਸ ਫੋਰਸ ਨਾਲ ਮੌਕੇ ਤੇ ਪਹੁੰਚ ਕੇ ਜਦ ਨੌਜਵਾਨ ਦੀ ਜੇਬ ਵਿੱਚ ਪਏ ਆਧਾਰ ਕਾਰਡ ਚੈੱਕ ਕੀਤੇ ਗਏ ਤਾਂ ਉਸ ਦੀ ਪਛਾਣ ਕਸ਼ਮੀਰ ਮਸੀਹ, ਉਮਰ ਚਾਲੀ ਸਾਲ, ਪੁੱਤਰ ਬਾਬਾ ਮਸੀਹ, ਵਾਸੀ ਕਲਾਸਪੁਰ, ਥਾਣਾ ਧਾਰੀਵਾਲ ਵਜੋਂ ਹੋਈ। ਪੁਲਿਸ ਨੇ ਇਸ ਸੰਬੰਧੀ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕਰ ਦਿੱਤਾ ਹੈ ਅਤੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਗੁਰਦਾਸਪੁਰ ਲਿਜਾਇਆ ਗਿਆ। ਇਸ ਮੌਕੇ ਏਐਸਆਈ ਭੁਪਿੰਦਰ ਸਿੰਘ ਨੇ ਗੱਲਬਾਤ ਦੌਰਾਨ ਦੱਸਿਆ ਕਿ ਪਰਿਵਾਰਕ ਮੈਂਬਰ ਅਨੁਸਾਰ ਨੌਜਵਾਨ ਨਸ਼ੇ ਦਾ ਆਦੀ ਸੀ। ਬਾਕੀ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਸਾਰੀ ਜਾਂਚ ਪੜਤਾਲ ਕਰਕੇ ਉਪਰੰਤ ਮੌਤ ਦੇ ਕਾਰਨਾਂ ਦਾ ਪਤਾ ਲੱਗ ਸਕੇਗਾ। ਉਧਰ ਦੂਜੇ ਪਾਸੇ ਇਹ ਲਾਸ਼ ਮਿਲਣ ਕਾਰਨ ਪੂਰੇ ਇਲਾਕੇ ਅੰਦਰ ਸਨਸਨੀ ਫੈਲ ਗਈ ਹੈ।
ਮੜੀਆਂ ਵਿੱਚ ਪਿੰਡ ਸੇਖੇ ਇੱਕ ਡੈੱਡ ਬਾਡੀ ਪਈ ਹੈ। ਜੋ ਅਸੀਂ ਮੌਕੇ ਤੇ ਆਏ ਆ, ਮੌਕੇ ਤੇ ਆਣ ਕੇ ਚੈੱਕ ਕੀਤਾ ਵਾ, ਇਹ ਬੰਦੇ ਦੀ ਜਿਹੜੀ ਹੈ ਤਾਂ ਸ਼ਨਾਖਤ ਹੋਈ ਹੈ ਵੀ ਇਹ ਬੰਦਾ ਧਾਰੀਵਾਲ ਪਿੰਡ ਅਕਲਾਸਪੁਰ ਦਾ ਰਹਿਣ ਵਾਲਾ ਕਸ਼ਮੀਰ ਸੀ, ਪੁੱਤਰ ਬਾਬਾ ਮਸੀਹ। ਇਹਦੇ ਵਾਰਸਾਂ ਨੂੰ ਬੁਲਾਇਆ, ਆਉਣ ਤੇ ਫਿਰ ਵੇਖਾਂਗੇ ਜਿਹੜੀ ਕਾਰਵਾਈ ਹੋਈ ਕਰਾਂਗੇ।
ਕੁਛ ਕੋਈ ਕੋਈ ਜ਼ਖਮ ਹੋਇਆ ਹੋਏ ਜਾਂ ਕੋਈ ਕਾਰਨ ਕਿਸ ਤਰ੍ਹਾਂ ਦਾ ਕੋਈ ਸਾਹਮਣੇ ਆਇਆ?
ਨਹੀਂ, ਕੋਈ ਮਤਲਬ ਇਹੋ ਜਿਹੀ ਕੋਈ ਚੀਜ਼ ਨਹੀਂ। ਮਤਲਬ ਉਹਨਾਂ ਦੇ ਪਰਿਵਾਰ ਤੋਂ ਵੀ ਇਹ ਪਤਾ ਲੱਗਾ ਵੀ ਇਹ ਸ਼ਰਾਬ ਸ਼ਰੂਬ ਪੀਣ ਦਾ ਜਿਹੜੀ ਆਦੀ ਸੀ, ਘਰੋਂ ਦੋ ਮਹੀਨੇ ਹੋ ਗਏ ਨੇ ਚਲਾ ਗਿਆ ਸੀ। ਆਪਣੇ ਮ- ਘਰ ਦੇ ਕਿਤੇ ਰਿਸ਼ਤੇਦਾਰਾਂ ਤੋਂ ਰਹਿੰਦਾ ਸੀ ਜ਼ਿਆਦਾਤਰ।
ਕੀ ਨਾਂ ਜੀ ਇਹਦਾ ਤੇ ਕਿੰਨੀ ਕੁ ਉਮਰ ਆ?
ਕਸ਼ਮੀਰ ਮਸੀਹ ਸਨ of ਬਾਬਾ ਮਸੀਹ, ਵਾਸੀ ਕਲਾਸਪੁਰ। ਉਮਰ ਇਹਦੀ ਹੋਣੀ ਹੈ ਜੀ ਪੰਤਾਲੀ ਸੰਤਾਲੀ ਸਾਲ ਦੇ ਲਗਭਗ।
ਕੀ- ਫਿਲਹਾਲ ਜਿਹੜੀ ਹੈ ਪੁਲਿਸ ਨੇ ਲਾਸ਼ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰਤੀ ਹੈ ਜੀ?
ਹਾਂਜੀ, ਜੋ ਉਹਦੇ ਵਾਰਸ ਆਉਣਗੇ, ਜੋ ਕੋਈ ਕਾਰਵਾਈ ਉਹ ਕਰਾਂਗੇ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana live news.